ਜਿਹੜੀ ਮਾਰ ਨਾ ਕਿਸਾਨ ਨੂੰ ਪੈਂਦੀ ਆ, ਮੈਨੂੰ ਨਹੀਂ ਲੱਗਦਾ ਉਹ ਦੁਨੀਆ ਦੇ ਕਿਸੇ ਵਪਾਰੀ ਨੂੰ, ਬਿਜਨਸਮੈਨ ਨੂੰ, ਸਰਵਿਸਮੈਨ ਨੂੰ, ਕਿਸੇ ਰੇਹੜੀ ਵਾਲੇ ਨੂੰ ਵੀ ਪੈਂਦੀ ਹੋਊਗੀ। ਆਹ ਤੁਸੀਂ ਵੇਖ ਲਓ, ਘੱਟੋ ਘੱਟ ਢਾਈ ਤਿੰਨ ਕਨਾਲਾਂ ਜਿਹੜਾ ਝੋਨਾ ਅਗਲਾ ਲਾ ਕੇ ਜਾਂਦਾ ਅਤੇ ਸਵੇਰ ਨੂੰ ਆਹ ਦੇਖ ਲਓ ਕੀ ਹਾਲ ਹੋਇਆ ਪਿਆ ਹੁੰਦਾ। ਇਸ ਕਰਕੇ ਕਹਿਣ ਤੋਂ ਭਾਵ ਇਹ ਆ ਵੀ ਉਪਦੇਸ਼ ਦੇਣੇ ਬੜੇ ਬੁੱਧੀਜੀਵੀ ਇੱਥੇ ਜਿਹੜੇ ਕਹਿਣਗੇ ਜੀ ਜਾਨਵਰਾਂ ਦੇ ਨਾਲ ਪ੍ਰੇਮ ਕਰੋ ਅਤੇ ਆਪਾਂ ਨੂੰ ਫਲਾਨੀ ਚੀਜ਼ ਨਹੀਂ ਮਾਰਨੀ ਚਾਹੀਦੀ, ਧਮਕੀ ਨਹੀਂ ਮਾਰਨੀ ਚਾਹੀਦੀ। ਪਰ ਹੁਣ ਇਹਦੇ ਵਿੱਚ ਆਖਿਰ ਜਿਹੜਾ ਕਿਸਾਨ ਆ ਉਹ ਜਾਵੇ ਤਾਂ ਜਾਵੇ ਕਿੱਥੇ? ਕਦੇ ਉਹਨੂੰ ਸੋਕਾ ਮਾਰ ਜਾਂਦਾ, ਕਦੇ ਉਹਨੂੰ ਪਾਣੀ ਮਾਰ ਜਾਂਦਾ। ਅਤੇ ਜੇ ਉਹ ਇੱਕ ਇੱਕ ਬੂਟਾ ਔਸਤਨ ਆਪਾਂ ਇਹ ਮੰਨ ਲਓ ਵੀ ਅੱਸੀ ਹਜ਼ਾਰ ਦੇ ਕਹਿੰਦੇ ਕਰੀਬ ਜਿਹੜਾ ਹੈਗਾ ਬੂਟਾ ਲੱਗ ਜਾਂਦਾ ਹੋਊਗਾ, ਠੀਕ ਆ ਨਾ, ਕਿੱਲੇ ਡੇਢ ਕਿੱਲੇ ਦੇ ਵਿੱਚ ਝੋਨੇ ਦਾ। ਪਰ ਇਕੱਲੇ ਇਕੱਲੇ ਬੂਟੇ 'ਤੇ ਉਹਦੀ ਨਜ਼ਰ ਹੁੰਦੀ ਹੈ ਅਤੇ ਜਦੋਂ ਸਵੇਰੇ ਕਿਤੇ ਪਾਣੀ ਘੱਟ ਜਾਂਦਾ ਅਤੇ ਜਦੋਂ ਉਹ ਆ ਕੇ ਦੇਖਦਾ ਤਾਂ ਚੂਹਿਆਂ ਨੇ ਹਾਲ ਦੇਖੋ ਕੀ ਕੀਤਾ ਪਿਆ ਹੁੰਦਾ। ਅੱਛਾ, ਫਿਰ ਬੰਦਾ ਦਿਹਾੜੀਆਂ ਕਰਦਾ, ਉਹਦੇ ਵਿੱਚ ਦੋ ਬੰਦੇ ਪਾ ਕੇ ਡੱਕੇ ਲਾਉਂਦਾ, ਕਿਤੇ ਫੇਰ ਪਾਣੀ ਘੱਟ ਗਿਆ, ਫੇਰ ਘਰੇ ਉਹ ਕਹਿੰਦਾ ਬੁੜੀਆਂ ਨੂੰ ਤਾਪ ਚੜ੍ਹ ਜਾਂਦਾ। ਕਿਉਂ? ਫਿਰ ਰੋਟੀਆਂ ਵੀ ਲਾਹੁਣੀਆਂ ਪੈਣਗੀਆਂ, ਫਿਰ ਫਿਰ ਉਹ ਮਤਲਬ ਉਹ ਕੰਮ ਜਿਹੜਾ ਸਿਸਟਮ ਉਹ ਚੱਲੀ ਜਾਣਾ। ਇਹਦਾ ਪੁਖਤਾ ਹੱਲ ਹੈ ਜਿਹੜਾ ਉਹ ਅੱਜ ਤੱਕ ਕਿਸੇ ਸਰਕਾਰ ਨੇ ਜਾਂ ਕਿਸੇ ਖੇਤੀਬਾੜੀ ਮਹਿਕਮੇ ਨੇ ਸੋਚਿਆ ਹੀ ਨਹੀਂ। ਕਿਉਂ ਚੰਗੇ ਪਾਸੇ ਤਾਂ ਇਹ ਵੀ ਸਾਰੇ ਏਸੀਆਂ ਦੇ ਵਿੱਚ ਬੈਠ ਕੇ ਉਪਦੇਸ਼ ਦੇਣੇ ਵਾਲੇ ਆ, ਠੀਕ ਆ, ਵੀ ਤੁਸੀਂ ਸਿੱਧੀ ਬਿਜਾਈ ਕਰ ਲਓ ਜੀ, ਉਹ ਕਰ ਲਓ, ਫਲਾਨਾ ਕਰ ਲਓ। ਹੁਣ ਜਿਹੜਾ ਜਿਹੜਾ ਟ੍ਰੇਡ ਨੈਸ਼ਨਲ ਚੱਲ ਰਿਹਾ ਪਿਤਾ ਪੁਰਖੀ, ਉਹਦੇ ਵੱਲ ਤਾਂ ਧਿਆਨ ਕੋਈ ਨਹੀਂ, ਉਹ ਤਾਂ ਛੱਡ ਦਿਓ। ਇਸ ਕਰਕੇ ਆਹ ਜਿਹੜੇ ਹਾਲਾਤ ਆ ਝੋਨੇ ਦੇ, ਇਹ ਤੁਸੀਂ ਹੈਰਾਨ ਹੋ ਜਾਓਗੇ, ਇਕੱਲੇ ਇੱਕ ਅੱਧੇ ਜ਼ਿਮੀਂਦਾਰ ਦੀ ਪ੍ਰੋਬਲਮ ਨਹੀਂ ਹੈਗੀ। ਮੈਨੂੰ ਲੱਗਦਾ ਇਹ ਪੰਜਾਬ ਦੇ ਹਜ਼ਾਰਾਂ ਲੱਖਾਂ ਜਿਹੜੇ ਜ਼ਿਮੀਂਦਾਰ ਆ ਉਹਨਾਂ ਦੀਆਂ ਇਹ ਦੁੱਖ ਤਕਲੀਫਾਂ ਨੇ। ਉਹਨਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਯਾਰ ਆਖਰ ਇੰਨੀ ਮਿਹਨਤ ਨਾਲ ਲਾਏ ਹੋਏ ਝੋਨੇ ਦਾ ਜਦੋਂ ਉਹਨੂੰ ਬੂਝਾ ਬਣਨ ਲੱਗਦਾ, ਉਦੋਂ ਕੋਈ ਨਾ ਕੋਈ ਜਿਹੜਾ ਇਸ ਤਰ੍ਹਾਂ ਦੀ ਮਾਰ ਪੈ ਜਾਂਦੀ ਹੈ ਅਤੇ ਉੱਥੇ ਜਾ ਕੇ ਫਿਰ ਇਹ ਤੁਸੀਂ ਦੇਖ ਲਓ ਵੀ ਉਹ 'ਤੇ ਕੀ ਬੀਤਦੀ ਹੋਊਗੀ, ਠੀਕ ਹੈ ਨਾ। ਹਰ ਇੱਕ ਮਤਲਬ ਆਪਦੇ ਬੱਚਿਆਂ ਵਾਂਗੂ ਪੂਰੀ ਮਿਹਨਤ ਕਰਕੇ ਇਕੱਲੇ ਇਕੱਲੇ ਬੂਟੇ ਨੂੰ ਸਤਿਕਾਰ ਦੇ ਕੇ, ਪਿਆਰ ਦੇ ਕੇ, ਉਹਦੀ ਜਿਹੜੀ ਪਰਵਰਿਸ਼ ਕਰਕੇ ਜਦੋਂ ਕਿਸਾਨ ਪਾਲ ਲੈਂਦੇ ਆ ਅਤੇ ਮੁੜ ਕੇ ਚੂਹੇ ਜਿਹੜੇ ਆ ਹਾਲ ਕਰ ਦਿੰਦੇ ਆ। ਇਸ ਕਰਕੇ ਇਹ ਖੇਤੀਬਾੜੀ ਮਹਿਕਮੇ ਦੇ ਵਿੱਚ ਵੀ ਧਿਆਨ ਲਿਆਉਣ ਵਾਲੀ ਵੀਡੀਓ ਆ ਅਤੇ ਉਹਨੂੰ ਵੀ ਮੇਰੇ ਖਿਆਲ ਦੇ ਵਿੱਚ ਇਸ ਸੜਕ ਦੇ ਵਿੱਚ ਆ ਕੇ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ। ਕੋਈ ਚੰਗੀਆਂ ਦਵਾਈਆਂ ਹੋਣ ਜਿਹਦੇ ਨਾਲ ਲੰਬੇ ਸਮੇਂ ਤੱਕ ਅਸਰ ਹੋਵੇ, ਜਾਂ ਕੋਈ ਦਵਾਈ ਇੱਦਾਂ ਦੀ ਹੋਵੇ ਵੀ ਜਿਹੜਾ ਕਿਸਾਨ ਉਹਦਾ ਵੱਟਾਂ 'ਤੇ ਜਾਂ ਸਾਈਡਾਂ 'ਤੇ ਸਪ ਮਤਲਬ ਸਪਰੇਅ ਕਰਦੇ ਜਾਂ ਉਹਦਾ ਛਿੜਕਾਅ ਕਰਦੇ, ਜਿਹੜਾ ਮੁੜ ਕੇ ਜਿਹੜਾ ਕੋਈ ਵੀ ਜਾਨਵਰ ਵਿੱਚ ਵੜਨ ਦੀ ਜਿਹੜੀ ਉਹ ਕੋਸ਼ਿਸ਼ ਨਾ ਕਰੇ। ਹਾਂ, ਜਦੋਂ ਬੂਟਾ ਭਰ ਆ ਜਾਂਦਾ ਉਹ ਗੱਲ ਵੱਖਰੀ ਹੈ। ਕੁੱਲ ਮਿਲਾ ਕੇ ਇਹ ਜਿਹੜਾ ਕਿੱਤਾ ਇਹ ਇਹ ਬਹੁਤ ਹਿੰਮਤੀ, ਮਿਹਨਤੀ, ਸੈਡੀ ਦੇਸ਼ ਨੂੰ ਜਦੋਂ ਕਰੋਨਾ ਕਾਲ ਦੇ ਵਿੱਚ ਸਾਰੀ ਜੀ ਡੀ ਪੀ ਡਾਊਨ ਸੀ ਤਾਂ ਉਦੋਂ ਜਿਹੜਾ ਇੱਕ ਐਗਰੀਕਲਚਰ ਸੀ ਉਹ ਨਹੀਂ ਮਤਲਬ ਸਾਂਭ ਕੇ ਰੱਖਿਆ ਬਸ।
ਦੋਸਤੋ, ਬਸੰਤ ਪੰਚਮੀ ਤੇ ਅੱਜ ਤੁਹਾਨੂੰ ਇੱਕ ਅਜਿਹੇ ਵੀਰ ਨਾਇਕ ਦੀ ਗਾਥਾ ਸੁਣਾਉਂਦੇ ਹਾਂ ਜਿਹਨੂੰ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜ੍ਹੇ ਹੋ ਜਾਣਗੇ।
ਇਸ ਲਈ ਇਹ ਜਿਹੜੇ ਕੰਮ ਕਰਨ ਵਾਲੇ ਆ, ਉਹ ਆਮ ਨਹੀਂ ਹੈਗੇ, ਉਹ ਕਿਸੇ ਵਿਗਿਆਨੀ ਤੋਂ ਘੱਟ ਨਹੀਂ, ਕਿਸੇ ਸਾਇੰਸਦਾਨ ਤੋਂ ਘੱਟ ਨਹੀਂ।
ਸਤਾਰਾਂ ਸੌ ਉੱਨੀ ਦੇ ਵਿੱਚ ਜਿਸ ਦੀ ਵਰਤ ਤੋਂ ਪਹਿਲਾਂ ਸਿਆਲਕੋਟ ਦੇ ਵਿੱਚ ਜਨਮਿਆ ਇਹ ਬਾਲਕ ਸਿਰਫ ਆਪਦੇ ਧਰਮ ਨੂੰ ਬਚਾਉਣ ਦੇ ਲਈ ਆਪਦੇ ਧਰਮ ਦੀ ਰੱਖਿਆ ਕਰਦਾ ਪ੍ਰਾਣਾਂ ਦੀ ਆਹੁਤੀ ਦੇ ਦਿੰਦਾ।
ਉਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਫਸਲ ਦੇ ਵਿੱਚ ਕਿੰਨਾ ਬੀਜ ਕੀ ਪੈਣਾ, ਕੀ ਕੁਛ ਹੋਣਾ, ਠੀਕ ਹੈ ਨਾ। ਇਸ ਕਰਕੇ ਆਓ ਰਲ ਮਿਲ ਕੇ ਇਹਦੇ ਪ੍ਰੋਪਰ ਹੱਲ ਲਈ, ਜਿਹੜੇ ਵੀਰਾਂ ਨੂੰ ਵੀ ਪਤਾ ਵੀ ਇਹਦਾ ਬਚਾਅ ਕਿਵੇਂ ਹੋ ਸਕਦਾ, ਕੋਈ ਦੇਸੀ ਟੋਟਕੇ ਪੁਰਾਣੇ ਬਜ਼ੁਰਗ, ਉਹ ਵੀ ਜ਼ਰੂਰ ਦੱਸਣ ਕਿ ਸਾਡੇ ਲੋਕਾਂ ਤੱਕ ਇਹ ਪਹੁੰਚਦੀ ਹੋ ਜੇ ਵੀ ਚੂਹਿਆਂ ਦਾ ਕੀ ਹੱਲ ਹੋ ਸਕਦਾ।
ਹੁੰਦਾ ਕੀ ਹੈ ਕਿ ਸਤਾਰਾਂ ਸੌ ਉੱਨੀ ਵਿੱਚ ਪਿਤਾ ਭਾਗਮਲ ਦੇ ਘਰੇ ਇਕਲੌਤਾ ਬੱਚਾ ਜਨਮ ਲੈਂਦਾ, ਜਿਹਦਾ ਨਾਂ ਵੀਰ ਜੀਤ ਰਾਏ।
ਇਹ ਇੱਕ ਬਹੁਤ ਵੱਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਆਪਣੀ ਬਹਿਸ ਹੋਊ, ਸਾਰੂ ਬਹਿਸ ਹੋਊ, ਜੇ ਇਹ ਤੋਂ ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਉਹ ਬਚਾਅ ਹੋ ਜੇ, ਅਤੇ ਹੋਣਾ ਵੀ ਚਾਹੀਦਾ।
ਤੇ ਪਿਤਾ ਚੰਗਾ ਵਪਾਰੀ ਹੋਣ ਦੇ ਕਾਰਨ ਇਹਦੀ ਸਿੱਖਿਆ ਲਈ ਉਸ ਸਮੇਂ ਮੁਗਲ ਸ਼ਾਸਕ ਜਿਹੜੇ ਮਦਰਸਿਆਂ ਦੇ ਵਿੱਚ ਐਜੂਕੇਸ਼ਨ ਕਰਵਾਉਂਦੇ ਸੀ, ਉੱਥੇ ਇਹਨੂੰ ਭੇਜ ਦਿੰਦਾ।
ਤੁਸੀਂ ਜਾ ਕੇ ਦੇਖ ਲਓ ਯਾਰ, ਐਡਾ ਨੁਕਸਾਨ ਝੱਲ ਕੇ ਜ਼ਿਮੀਂਦਾਰ ਦਾ ਦਿਲ ਹੀ ਹੈ ਜਿਹੜਾ ਉਹ ਮਤਲਬ ਸਬਰ ਕਰ ਲੈਂਦਾ, ਅਤੇ ਸਬਰ ਤੋਂ ਬਿਨਾਂ ਉਹਦੇ ਕੋਲ ਹੱਲ ਵੀ ਕੋਈ ਨਹੀਂ ਹੈਗਾ।
ਤਾਂ ਮਦਰਸੇ ਦੇ ਵਿੱਚ ਤੀਖਣ ਬੁੱਧੀ, ਤੇਜ਼ ਦਿਮਾਗ ਹੋਣ ਦੇ ਨਾਤੇ ਪਹਿਲਾਂ ਤੋਂ ਹੀ ਇਹਦੀ ਜਿਹੜੀ ਈਰਖਾ ਸ਼ੁਰੂ ਹੁੰਦੀ ਹੈ।
ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਉਪਾਅ ਦੱਸਣ ਦੀ ਕੋਸ਼ਿਸ਼ ਕਰਿਓ। ਧੰਨਵਾਦ।